ਤੁਸੀਂ ਵੀ ਇਹ ਮੈਸੇਜ ਦੇ ਦਿਓ ਕਿ ਅੱਜ ਅਸੀਂ ਉੱਥੋਂ ਆਏ ਹਾਂ। ਜਿਹੜੇ ਨਸ਼ਾ ਵੇਚਦੇ ਨੇ, ਜਿਨ੍ਹਾਂ ਨੇ ਘਰਾਂ ਦੇ ਘਰ ਬਰਬਾਦ ਕਰਤੇ, ਉਹਨਾਂ ਨੂੰ ਅਸੀਂ ਬਖਸ਼ਣਾ ਨਹੀਂ। ਜਿਨ੍ਹਾਂ ਨੇ 50-50 ਘਰਾਂ 'ਚ, 100-100 ਘਰਾਂ 'ਚ ਸੱਥਰ ਵਿਛਾਤੇ ਤੇ ਉਹਨਾਂ ਦੇ ਘਰਾਂ ਦੇ ਸਾਹਮਣੇ ਤਿੰਨ ਤਿੰਨ ਮੰਜ਼ਲਾਂ ਦੀਆਂ ਕੋਠੀਆਂ ਪਾ ਕੇ ਦੀਪਮਾਲਾ ਲਾ ਰੱਖੀਆਂ ਨੇ, ਉਹ ਦੀਪਮਾਲਾ ਤਾਂ ਨਹੀਂ ਰਹਿਣੀਆਂ, ਉੱਥੇ ਤਾਂ ਫਿਰ ਬਲਡੋਜ਼ਰ ਚੱਲੂਗਾ ਜੀ, ਉਹ ਨਹੀਂ ਰਹਿ ਸਕਦੇ ਏਦਾਂ ਪਾਪ ਦੀ ਕਮਾਈ। ਸੋ ਬੜਾ ਫਰਕ ਪਿਆ ਬਹੁਤ, ਉਹਨਾਂ ਦੀਆਂ ਪ੍ਰਾਪਰਟੀਆਂ ਉਹਨਾਂ ਦੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਫਿਰ ਹੁਣ ਉਹ ਸੋਚਣ ਲੱਗ ਗਏ, ਯਾਰ ਕਾਹਦੇ ਵਾਸਤੇ ਆਹ ਕਰਦੇ ਸੀ, ਨਾਲੇ ਤਾਂ ਜੋ ਕਮਾਇਆ ਸੀ ਹੋ ਗਿਆ, ਨਾਲੇ ਸਮਾਜ 'ਚ ਬਦਨਾਮੀ ਹੋ ਗਈ। ਸੋ ਇਸ ਕਰਕੇ ਇਹ ਬੜੀ ਵੱਡੀ ਮੁਹਿੰਮ ਹੈ। ਕੱਲ੍ਹ ਅਸੀਂ ਲੁਧਿਆਣੇ ਸੀ, ਅਸੀਂ ਤਾਂ 6000 ਬੱਚੇ ਦਾ ਸੋਚਿਆ ਸੀ ਕਿ NCC ਵਾਲੇ, NSS ਵਾਲੇ ਬੱਚੇ ਜਿਹੜੇ ਮਾਰਚ ਕੱਢਣਗੇ, ਵੀ ਆਉਣ ਵਾਲੀ ਪੀੜ੍ਹੀ ਨੂੰ ਵੀ ਪਹਿਲਾਂ ਤਾਂ ਇਸ ਕੰਮ ਤੋਂ ਰੋਕਣਾ, ਜਿਹੜੀ ਪੀੜ੍ਹੀ ਇਸ ਦਲਦਲ 'ਚ ਆ ਗਈ ਉਹਨੂੰ ਕੱਢਣਾ। ਸੋ ਇਹ ਦੋ ਤਿੰਨ ਬੜੇ ਪਲੈਨਿੰਗ ਨਾਲ ਅਸੀਂ, ਕਾਫੀ ਲੰਬੇ ਟਾਈਮ ਲੱਗ ਗਿਆ ਸਾਨੂੰ ਪਲੈਨਿੰਗ ਬਣਾਉਣ ਤੇ, ਅਸੀਂ ਕੰਮ ਕਰ ਰਹੇ ਹਾਂ। ਪਰ 15,000 ਬੱਚਾ ਕੱਲ੍ਹ ਤੁਸੀਂ ਦੇਖਿਆ ਹੋਣਾ ਟੀਵੀ ਤੇ, 15,000 ਬੱਚਾ ਆ ਗਿਆ ਉੱਥੇ ਮਾਰਚ ਕਰਨ ਵਾਸਤੇ ਕਿ ਅਸੀਂ ਵੀ ਆਉਣਾ ਜੀ, ਅਸੀਂ ਵੀ ਆਉਣਾ ਜੀ, ਅਸੀਂ ਆਮ ਲੋਕ ਵੀ ਆ ਗਏ। ਹੁਣ ਅਸੀਂ ਫੈਸਲਾ ਕੀਤਾ ਹਰੇਕ ਸ਼ਹਿਰ ਦੇ ਵਿੱਚ ਇਹ ਮਾਰਚ ਵੀ ਕੱਢਣਾ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਵੇ ਕਿ ਪੰਜਾਬ ਇੱਕ ਪਾਸੇ ਨੂੰ ਪੈ ਨਿਕਲਿਆ ਔਰ ਪੰਜਾਬ ਦੇ ਲੋਕ ਤੇ ਨਾਲ ਪੰਜਾਬ ਪੁਲਿਸ ਹੋਵੇ, ਜਿਹੜੇ ਅਲਾਮਤ ਨੂੰ ਖਤਮ ਕਰਨ ਵਾਸਤੇ ਠਾਣ ਲੈਣ, ਮਨ 'ਚ ਧਾਰ ਲੈਣ, ਉਹ ਕੋਈ ਦੁਨੀਆ ਭਰ ਦੀ ਕੋਈ ਐਸੀ ਅਲਾਮਤ ਨਹੀਂ ਜਿਹਨੂੰ ਅਸੀਂ ਖਤਮ ਨਾ ਕਰ ਸਕੀਏ, ਖਤਮ ਕਰਕੇ ਰਹਾਂਗੇ। ਫਿਰ ਕਰਪਸ਼ਨ ਵਿਰੁੱਧ ਮੁਹਿੰਮ ਚੱਲੀ ਹੋਈ ਹੈ, ਤੁਹਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਹੋਣੀਆਂ, ਉਹ 'ਚ ਕੋਈ ਢਿੱਲ ਨਹੀਂ ਵਰਤਣੀ, ਕਿਉਂਕਿ ਜੇ ਕਿਸੇ ਨੇ ਕੋਈ ਕੰਮ ਕਰਾਉਣ ਗਿਆ ਕਿਸੇ ਬਾਬੂ ਕੋਲੇ ਤੇ ਉਹਨੇ ਕਹਿਤਾ 15,000 ਲੱਗਣਗੇ ਬਾਬਾ ਜੀ ਹੋਰ, ਉਹਨੇ ਕਿਹੜਾ ਰੇਟ ਘਟਾਉਣਾ ਜੀ, ਕਹੇ 15 ਹੋਰ ਲੱਗਣਗੇ ਜੀ, ਹਾਂਜੀ ਮੈਂ ਕੱਲ੍ਹ ਨੂੰ ਲਿਆ ਦਿੰਦਾ ਜੀ। ਕੱਲ੍ਹ ਨੂੰ ਕਿੱਥੋਂ ਲਿਆਊਗਾ ਉਹ? ਕਿਸੇ ਦੇ ਮਿੰਨਤਾਂ ਕਰੂਗਾ ਉਹ, ਕਿਸੇ ਦੇ ਪੈਰ ਫੜੂਗਾ, ਕਿਸੇ ਦੇ ਪੈਰੀਂ ਪੱਗ ਧਰੂਗਾ, ਪਤਾ ਨਹੀਂ ਕੀ ਕੀ ਉਹਦੇ ਨਾਲ ਵਾਅਦੇ ਕਰੂਗਾ, ਗੁਲਾਮੀ ਕਰੂਗਾ। ਉਹ 15,000 ਲਿਆ ਕੇ ਦੇ ਦੂਗਾ, ਕੰਮ ਤਾਂ ਹੋ ਜਾਊਗਾ, ਪਰ ਉਹਦੀ ਕਬੀਲਦਾਰੀ ਲੈ ਜਾਂਦੀ ਹੈ ਲੀਹ ਤੋਂ। ਸੋ ਇਸ ਕਰਕੇ ਆਪਣੇ ਕੋਲ ਤਾਂ ਤਨਖਾਹਾਂ ਹੀ ਇੰਨੀਆਂ, ਪੰਜਾਬ ਪੁਲਿਸ ਦੀਆਂ ਸਾਰੇ ਦੇਸ਼ ਤੋਂ ਵੱਧ ਤਨਖਾਹਾਂ ਨੇ, ਪੰਜਾਬ ਦੇ ਅਫਸਰਾਂ ਦੀਆਂ, ਪੰਜਾਬ ਦੇ ਕਰਮਚਾਰੀਆਂ ਦੀਆਂ ਤਨਖਾਹਾਂ ਸਭ ਤੋਂ ਵੱਧ ਨੇ। ਸੋ ਐਂ ਤਾਂ ਫਿਰ ਤਾਹਾਂ ਤੋਂ ਤਾਹਾਂ ਘਾਗ ਪਏ ਨੇ। ਕਿਸੇ ਦੀ ਪੱਕੀ ਦੇਖ ਕੇ ਆਪਣੀ ਕੱਚੀ ਨਹੀਂ ਢਾਈਦੀ। ਸੋ ਸਬਰ ਵੀ ਕੋਈ ਚੀਜ਼ ਹੁੰਦੀ ਹੈ ਨਾ, ਠੀਕ ਹੈ ਨਾ। ਸੋ ਤੁਸੀਂ ਸਬਰ ਦੀ, ਸ਼ੁਕਰ ਦੀ, ਤੰਦਰੁਸਤੀ ਦੀ ਰੋਟੀ ਖਾਓਗੇ ਤਾਂ ਬਰਕਤ ਵੀ ਪਊਗੀ। ਉਹ ਜਿਹੜਾ ਤੁਹਾਡੀ ਇਮਾਨਦਾਰੀ ਆ, ਉਹ ਤੁਹਾਡੇ ਬੱਚਿਆਂ ਦੀਆਂ ਤਰੱਕੀਆਂ 'ਚ ਬਰਕਤ ਪਾਊਗੀ। ਜਿਹੜੀਆਂ ਦੁਆਵਾਂ ਮਿਲਣਗੀਆਂ, ਉਹਨਾਂ ਦਾ ਕਿਸੇ ਕਰੰਸੀ 'ਚ ਕੋਈ ਮੁੱਲ ਹੀ ਹੈ ਨਹੀਂ। ਚੋਰੀ ਦਾ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਬੜੇ ਦੇਖੇ ਨੇ ਆਪਾਂ ਨੇ ਪੈਸੇ ਕਮਾਉਣ ਵਾਲੇ, ਬਾਅਦ 'ਚ ਰਾਤ ਨੂੰ ਸੁੱਤੇ ਪਏ ਹੀ ਰਹਿ ਜਾਂਦੇ ਆ। ਜਾਂ ਮੁੰਡਾ ਐਸਾ ਨਲਾਇਕ ਨਿਕਲਦਾ, ਪਹਿਲੀ ਬਰਸੀ ਮਨਾਉਣ ਨੂੰ ਪੈਸੇ ਨਹੀਂ ਹੁੰਦੇ। ਕੀ ਫਾਇਦਾ ਫਿਰ ਇਹੋ ਜਿਹਾ ਦਾ, ਇਹੋ ਜਿਹੇ ਪੈਸੇ ਦੀ, ਇਹੋ ਜਿਹੀ ਕਮਾਈ ਦਾ ਕੀ ਫਾਇਦਾ ਹੋਇਆ? ਸੋ ਸਾਨੂੰ ਸਾਡੇ ਗੁਰੂਆਂ ਨੇ ਦਸਾਂ ਨੌਹਾਂ ਦੀ ਕਮਾਈ ਕਰਕੇ, ਕਿਰਤ ਕਰਕੇ, ਨਾਮ ਜਪ ਕੇ, ਵੰਡ ਕੇ ਛਕਣ ਦਾ ਜਿਹੜਾ ਸੁਨੇਹਾ ਦਿੱਤਾ ਹੋਇਆ, ਉਹਨਾਂ ਗੁਰੂਆਂ ਦੇ ਆਪਾਂ ਵਾਰਿਸ। ਸੋ 139 ਨਵੀਆਂ ਗੱਡੀਆਂ ਮੈਂ ਦੇਖਦਾ ਹੁੰਨਾ, ਜਿਹੜੀਆਂ ਪਿਛਲੇ ਸਾਲ ਦਿੱਤੀਆਂ ਨਾ, ਉਹ ਕਦੇ ਕਿਤੇ ਜਦੋਂ ਬਾਈ ਰੋਡ ਜਾਂਦੇ ਆ, ਕਿਤੇ ਟੋਲ ਪਲਾਜ਼ੇ ਤੇ ਕਿਤੇ ਖੜੀਆਂ ਹੁੰਦੀਆਂ ਨੇ ਉਹ। ਹਜੇ ਤੱਕ ਬਹੁਤਿਆਂ ਨੇ ਮੋਮੀ ਕਾਗਜ਼ ਦੇ ਲਿਫਾਫੇ ਜਿਹੜੇ ਸੀਟਾਂ ਤੇ ਲੱਗੇ ਹੋਏ ਨੇ, ਲਾਹੇ ਨਹੀਂ। ਨਵੀਂ ਗੱਡੀ ਦਾ ਚਾਅ ਨਹੀਂ ਹੁੰਦਾ ਵੀ ਨਵੀਂ ਗੱਡੀ ਹੈ, ਨਵੀਂ ਗੱਡੀ ਹੈ। ਹਰ ਸਾਲ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਪ੍ਰੋਗਰਾਮ ਤੁਹਾਨੂੰ ਪਤਾ ਹੀ ਹੋਣਾ ਕਿ ਜਨਵਰੀ 'ਚ ਨੋਟੀਫਿਕੇਸ਼ਨ ਹੁੰਦਾ ਹੈ, ਮਈ ਜੂਨ 'ਚ ਪੇਪਰ ਹੈ, ਜੁਲਾਈ ਅਗਸਤ 'ਚ ਉਹਦਾ ਰਿਜ਼ਲਟ ਹੈ, ਸਤੰਬਰ ਅਕਤੂਬਰ 'ਚ ਫਿਜ਼ੀਕਲ ਟੈਸਟ ਹੈ, ਨਵੰਬਰ 'ਚ ਉਹਦਾ ਰਿਜ਼ਲਟ ਹੈ ਤੇ ਦਸੰਬਰ 'ਚ ਹਰ ਸਾਲ ਘੱਟੋ ਘੱਟ 2300, ਜਿਹ 'ਚੋਂ 1600 ਕਾਂਸਟੇਬਲ, ਬਾਕੀ ਇੰਸਪੈਕਟਰ, ਸਬ ਇੰਸਪੈਕਟਰ, 2300 ਘੱਟੋ ਘੱਟ ਜਿਹੜੇ ਭਰਤੀ ਹੈ ਉਹ ਹਰ ਸਾਲ ਹੋਊਗੀ, ਕਿਉਂਕਿ ਇਹਦੇ ਨਾਲ ਬੱਚੇ ਜਾਣਗੇ ਗਰਾਊਂਡਾਂ 'ਚ, ਗਰਾਊਂਡਾਂ 'ਚ ਜਾਣਗੇ ਤਾਂ ਉਹ ਨਸ਼ੇ ਤੋਂ ਬਚਣਗੇ। ਖੇਡਾਂ ਦੇ ਮਾਮਲੇ 'ਚ ਆਪਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਉਸੇ ਕਰਕੇ ਅੱਜ ਜਿਹੜਾ ਗਰਾਊਂਡ ਭਰੇ ਪਏ ਨੇ ਤੇ ਉਧਰ ਅਮਰੀਕਾ ਕੈਨੇਡਾ ਵੱਲ ਹਾਲਾਤ ਖਰਾਬ ਹੋਏ ਪਏ ਨੇ, ਉਧਰੋਂ ਹੁਣ ਬੱਚੇ ਇੱਧਰ ਆਉਣ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ। ਪਰਸੋਂ ਹੀ ਅਜੇ ਮੈਂ ਟੈਗੋਰ ਥੀਏਟਰ 'ਚ 700 ਅਧਿਆਪਕਾਂ ਨੂੰ ਨੌਕਰੀ ਦਿੱਤੀ ਹੈ। ਉਹ 700 ਲਾ ਕੇ 54,003 ਨੌਕਰੀਆਂ ਹੋ ਗਈਆਂ ਹੁਣ ਤੱਕ, 54,003। ਔਰ ਕਈਆਂ ਦੀਆਂ ਦੋ ਦੋ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਪਹਿਲਾਂ ਕਲਰਕ ਲੱਗ ਗਿਆ, ਫਿਰ ਪੜ੍ਹੀ ਗਿਆ, ਫਿਰ ਐਸਡੀਓ ਬਣ ਗਿਆ, ਐਸਡੀਓ ਦਾ ਪੇਪਰ ਕਲੀਅਰ ਕਰਤਾ, ਫਿਰ ਪੜ੍ਹੀ ਗਿਆ, ਫਿਰ ਕਿਸੇ ਹੋਰ ਵੱਡੀ ਨੌਕਰੀ ਤੇ ਆ ਗਿਆ। ਸੋ ਅਸੀਂ ਫੈਸਲਾ ਕੀਤਾ ਹੈ, ਫਾਈਨੈਂਸ ਸੈਕਟਰੀ ਸਾਹਿਬ ਨੇ ਇਹਦੀ ਪ੍ਰਵਾਨਗੀ ਦਿੱਤੀ ਹੈ ਕਿ ਆਪਾਂ ਹੁਣ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਕਰਕੇ 10,000 ਨੌਕਰੀਆਂ ਨਵੀਆਂ ਕ੍ਰੀਏਟ ਕਰਨੀਆਂ ਪੰਜਾਬ ਪੁਲਿਸ ਦੇ ਵਿੱਚ।
ਤਾਂ ਕਿ ਅਸੀਂ ਪੰਜਾਬ ਨੂੰ ਹੱਸਦਾ, ਵਸਦਾ, ਖੇਡਦਾ, ਭੰਗੜੇ ਪਾਉਂਦਾ, ਨੱਚਦਾ ਤੇ ਰੰਗਲਾ ਪੰਜਾਬ ਬਣਾ ਸਕੀਏ। ਕਿਉਂਕਿ ਜਦੋਂ ਵੀ ਪੰਜਾਬ ਦੀ ਗੱਲ ਚੱਲਦੀ ਹੈ ਪੰਜਾਬ ਦੇ ਬਾਹਰਲੇ ਸੂਬਿਆਂ 'ਚ, ਤਾਂ ਲੱਗਦਾ ਵੀ ਸਾਰਾ ਪੰਜਾਬ ਹਰਿਆਲੀ, ਨੱਚਦਾ, ਹੱਸਦਾ, ਖੇਡਦਾ, ਇਹ ਇਮੇਜ ਬਣੀ ਹੋਈ ਆਪਣੀ। ਉਹ ਕਿਤੇ ਨਾ ਕਿਤੇ ਧੁੰਦਲੀ ਹੋ ਗਈ ਸੀ ਪਿਛਲੇ ਦਿਨਾਂ 'ਚ, ਜਿਹਨੂੰ ਤੁਸੀਂ ਹੁਣ ਜੋ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਤੁਸੀਂ ਵੀ ਇਹ ਮੈਸੇਜ ਦੇ ਦਿਓ ਕਿ ਅੱਜ ਅਸੀਂ ਉੱਥੋਂ ਆਏ ਹਾਂ। ਜਿਹੜੇ ਤਾਂ ਬੱਚੇ ਨਸ਼ਾ ਕਰਦੇ ਨੇ, ਪੈ ਗਏ ਬੁਰੀ ਸੰਗਤ 'ਚ, ਕੋਈ ਮਾੜੇ ਦਿਨ ਸੀ, ਕੋਈ ਫੈਸਲਾ ਗਲਤ ਹੋ ਗਿਆ ਉਦੋਂ, ਕਦੇ ਯਾਰਾਂ ਦੋਸਤਾਂ ਦੀ ਮਹਿਫਲ 'ਚ ਬੈਠੇ, ਕਦੇ ਕੋਈ ਯਾਰੀ ਦੋਸਤੀ ਦੀ ਕਸਮ ਖਵਾਉਂਦੇ ਨੇ, ਕਦੇ ਕੋਈ ਕਰਕੇ ਇੱਕ ਵਾਰੀ ਲੱਗ ਗਏ, ਮੁੜ ਕੇ ਦਲਦਲ 'ਚੋਂ ਨਿਕਲਣਾ ਔਖਾ ਹੋ ਜਾਂਦਾ। ਜਿਹੜੇ ਤਾਂ ਨਸ਼ਾ ਕਰਦੇ ਨੇ ਉਹਨਾਂ ਨੂੰ ਅਸੀਂ ਮਰੀਜ਼ ਟਰੀਟ ਕਰਾਂਗੇ ਵੀ ਐਜ਼ ਏ ਪੇਸ਼ੈਂਟ। ਉਹਨਾਂ ਨੂੰ ਅਸੀਂ ਕੋਈ ਪਰਚਾ ਨਹੀਂ, ਕੋਈ ਉਹਨਾਂ ਦਾ ਇਲਾਜ ਕਰਾਵਾਂਗੇ, ਚਾਹੇ ਓਟ ਕਲੀਨਿਕ 'ਚ ਲੈ ਕੇ ਜਾਈਏ, ਰੀਹੈਬ ਸੈਂਟਰ 'ਚ ਲੈ ਕੇ ਜਾਈਏ, ਹਸਪਤਾਲ 'ਚ ਲੈ ਕੇ ਜਾਈਏ। ਫਿਰ ਉਹਨਾਂ ਨੂੰ ਉਹਨਾਂ ਦੀ ਡਿਗਰੀ ਜਾਂ ਉਹਨਾਂ ਦੀ ਇੱਛਾ ਮੁਤਾਬਕ ਸਕਿੱਲ ਡਿਵੈਲਪਮੈਂਟ 'ਚ ਲਿਜਾ ਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਦੇਵਾਂਗੇ ਤਾਂ ਕਿ ਦੁਬਾਰਾ ਵਾਪਸ ਨਾ ਆਉਣ। ਕਿਉਂਕਿ ਤੁਸੀਂ ਕਿਸੇ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ, ਤੁਸੀਂ ਤਾਂ ਬਿਲਕੁਲ ਫੀਲਡ 'ਚੋਂ ਜ਼ੀਰੋ ਗਰਾਊਂਡ ਤੋਂ ਆਏ। ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਖਾਂਦਾ ਹੋਵੇ, ਹੋ ਨਹੀਂ ਸਕਦਾ ਇਹ। ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜੀ। ਉਹ ਦਫ਼ਤਰ 'ਚੋਂ ਆਊਗਾ, ਬੱਚਿਆਂ ਨਾਲ ਖੇਡ ਕੇ ਰੋਟੀ ਖਾ ਕੇ ਸੌਂ ਜਾਊਗਾ, ਸਵੇਰੇ ਫਿਰ ਦਫ਼ਤਰ ਜਾਣਾ। ਉਹ ਪੰਜਾਬੀ 'ਚ ਕਹਿੰਦੇ ਆ, ਵਿਹਲਾ ਮਨ ਸ਼ੈਤਾਨੀ ਦਾ ਘਰ। ਸੋ ਜਦੋਂ ਨੌਕਰੀਆਂ ਮਿਲਣਗੀਆਂ, ਖੇਡਾਂ 'ਚ ਲੱਗਣਗੇ, ਹੋਰ ਐਕਟੀਵਿਟੀਆਂ 'ਚ ਪੈਣਗੇ, ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਆ ਜਿਹੜੀਆਂ ਅਲਾਮਤਾਂ ਨੇ, ਇਹ ਆਪਾਂ ਖਤਮ ਕਰ ਲਾਂਗੇ। ਸੋ ਜਿਹੜੇ ਤਾਂ ਹੈਗੇ ਆ ਐਡਿਕਟਡ, ਉਹ ਤਾਂ ਹੈਗੇ ਨੇ ਸਾਡੇ ਲਈ ਪੇਸ਼ੈਂਟ। ਜਿਹੜੇ ਨਸ਼ਾ ਵੇਚਦੇ ਨੇ, ਜਿਨ੍ਹਾਂ ਨੇ ਘਰਾਂ ਦੇ ਘਰ ਬਰਬਾਦ ਕਰਤੇ, ਉਹਨਾਂ ਨੂੰ ਅਸੀਂ ਬਖਸ਼ਣਾ ਨਹੀਂ। ਜਿਨ੍ਹਾਂ ਨੇ 50-50 ਘਰਾਂ 'ਚ, 100-100 ਘਰਾਂ 'ਚ ਸੱਥਰ ਵਿਛਾਤੇ ਤੇ ਉਹਨਾਂ ਦੇ ਘਰਾਂ ਦੇ ਸਾਹਮਣੇ ਤਿੰਨ ਤਿੰਨ ਮੰਜ਼ਲਾਂ ਦੀਆਂ ਕੋਠੀਆਂ ਪਾ ਕੇ ਦੀਪਮਾਲਾ ਲਾ ਰੱਖੀਆਂ ਨੇ, ਉਹ ਦੀਪਮਾਲਾ ਤਾਂ ਨਹੀਂ ਰਹਿਣੀਆਂ, ਉੱਥੇ ਤਾਂ ਫਿਰ ਬਲਡੋਜ਼ਰ ਚੱਲੂਗਾ ਜੀ। ਉਹ ਨਹੀਂ ਰਹਿ ਸਕਦੇ ਏਦਾਂ ਪਾਪ ਦੀ ਕਮਾਈ। ਸੋ ਬੜਾ ਫਰਕ ਪਿਆ ਬਹੁਤ, ਉਹਨਾਂ ਦੀਆਂ ਪ੍ਰਾਪਰਟੀਆਂ ਉਹਨਾਂ ਦੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਫਿਰ ਹੁਣ ਉਹ ਸੋਚਣ ਲੱਗ ਗਏ, ਯਾਰ ਕਾਹਦੇ ਵਾਸਤੇ ਆਹ ਕਰਦੇ ਸੀ, ਨਾਲੇ ਤਾਂ ਜੋ ਕਮਾਇਆ ਸੀ ਹੋ ਗਿਆ, ਨਾਲੇ ਸਮਾਜ 'ਚ ਬਦਨਾਮੀ ਹੋ ਗਈ। ਸੋ ਇਸ ਕਰਕੇ ਇਹ ਬੜੀ ਵੱਡੀ ਮੁਹਿੰਮ ਹੈ। ਕੱਲ੍ਹ ਅਸੀਂ ਲੁਧਿਆਣੇ ਸੀ, ਅਸੀਂ ਤਾਂ 6000 ਬੱਚੇ ਦਾ ਸੋਚਿਆ ਸੀ ਕਿ NCC ਵਾਲੇ, NSS ਵਾਲੇ ਬੱਚੇ ਜਿਹੜੇ ਮਾਰਚ ਕੱਢਣਗੇ, ਵੀ ਆਉਣ ਵਾਲੀ ਪੀੜ੍ਹੀ ਨੂੰ ਵੀ ਪਹਿਲਾਂ ਤਾਂ ਇਸ ਕੰਮ ਤੋਂ ਰੋਕਣਾ, ਜਿਹੜੀ ਪੀੜ੍ਹੀ ਇਸ ਦਲਦਲ 'ਚ ਆ ਗਈ ਉਹਨੂੰ ਕੱਢਣਾ। ਸੋ ਇਹ ਦੋ ਤਿੰਨ ਬੜੇ ਪਲੈਨਿੰਗ ਨਾਲ ਅਸੀਂ ਕਾਫੀ ਲੰਬੇ ਟਾਈਮ ਲੱਗ ਗਿਆ ਸਾਨੂੰ ਪਲੈਨਿੰਗ ਬਣਾਉਣ ਤੇ, ਅਸੀਂ ਕੰਮ ਕਰ ਰਹੇ ਹਾਂ। ਪਰ 15,000 ਬੱਚਾ ਕੱਲ੍ਹ ਤੁਸੀਂ ਦੇਖਿਆ ਹੋਣਾ ਟੀਵੀ ਤੇ, 15,000 ਬੱਚਾ ਆ ਗਿਆ ਉੱਥੇ ਮਾਰਚ ਕਰਨ ਵਾਸਤੇ ਕਿ ਅਸੀਂ ਵੀ ਆਉਣਾ ਜੀ, ਅਸੀਂ ਵੀ ਆਉਣਾ ਜੀ, ਅਸੀਂ ਆਮ ਲੋਕ ਵੀ ਆ ਗਏ। ਹੁਣ ਅਸੀਂ ਫੈਸਲਾ ਕੀਤਾ ਹਰੇਕ ਸ਼ਹਿਰ ਦੇ ਵਿੱਚ ਇਹ ਮਾਰਚ ਵੀ ਕੱਢਣਾ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਵੇ ਕਿ ਪੰਜਾਬ ਇੱਕ ਪਾਸੇ ਨੂੰ ਪੈ ਨਿਕਲਿਆ ਔਰ ਪੰਜਾਬ ਦੇ ਲੋਕ ਤੇ ਨਾਲ ਪੰਜਾਬ ਪੁਲਿਸ ਹੋਵੇ, ਜਿਹੜੇ ਅਲਾਮਤ ਨੂੰ ਖਤਮ ਕਰਨ ਵਾਸਤੇ ਠਾਣ ਲੈਣ, ਮਨ 'ਚ ਧਾਰ ਲੈਣ, ਉਹ ਕੋਈ ਦੁਨੀਆ ਭਰ ਦੀ ਕੋਈ ਐਸੀ ਅਲਾਮਤ ਨਹੀਂ ਜਿਹਨੂੰ ਅਸੀਂ ਖਤਮ ਨਾ ਕਰ ਸਕੀਏ, ਖਤਮ ਕਰਕੇ ਰਹਾਂਗੇ। ਹੁਣ ਅਸੀਂ ਇੱਕ ਨਵਾਂ ਚਲਾ ਰਹੇ ਹਾਂ, ਅੱਜ ਕੈਬਨਿਟ 'ਚ ਪਾਸ ਕੀਤਾ ਹੈ। ਅਸੀਂ 70 ਤੋਂ 80 ਸਕੂਲ ਚੁਣਾਂਗੇ, ਜਿਹੜੇ ਸਕੂਲ ਆਫ ਐਮੀਨੈਂਸ 117 ਨੇ, ਉਹ 'ਚੋਂ 80 ਕੁ ਚੁਣਾਂਗੇ ਜਿੱਥੇ ਰਿਜ਼ਲਟ ਤੇ ਐਡਮਿਸ਼ਨ ਵਧੀਆ। ਇੱਕ IPS ਅਫਸਰ ਨੂੰ, ਇੱਕ IAS ਅਫਸਰ ਨੂੰ, ਇੱਕ IFS ਅਫਸਰ ਨੂੰ, ਫੋਰੈਸਟ ਸਰਵਿਸ ਨੂੰ, ਵੱਡੇ ਅਫਸਰ ਜਿਹੜੇ ਨੇ ਜ਼ਿਲ੍ਹੇ ਦੇ, ਉਹਨੂੰ ਇੱਕ ਇੱਕ ਸਕੂਲ ਅਸੀਂ ਕਹਾਂਗੇ ਤੁਸੀਂ ਇਹ ਸਕੂਲ ਅਡਾਪਟ ਕਰ ਲਓ, ਤੁਸੀਂ ਹਫ਼ਤੇ 'ਚ ਇੱਕ ਦਿਨ ਉੱਥੇ ਸਕੂਲ 'ਚ ਜਾ ਕੇ ਆਉਣਾ, ਬੱਚਿਆਂ ਨਾਲ ਗੱਲਾਂ ਕਰਨੀਆਂ ਬਸ। ਜੇ ਕਿਸੇ ਨੇ ਪੁਲਿਸ 'ਚ ਜਾਣਾ ਤੁਸੀਂ ਦੱਸ ਦੇਣਾ ਬਈ ਪੁਲਿਸ 'ਚ ਐਂ ਜਾਈਦਾ ਹੁੰਦਾ, ਮੈਂ ਵੀ ਪੁਲਿਸ 'ਚ ਐਂ ਗਿਆ ਸੀ, ਆਹ ਟੈਸਟ ਹੁੰਦਾ, ਆਹ ਗੱਲ ਹੁੰਦੀ ਹੈ। ਉਹ ਬੱਚੇ ਦਾ ਹੌਸਲਾ ਵੱਧਦਾ, ਮੈਨੂੰ ਪੁਲਿਸ ਦੱਸ ਕੇ ਜਾਂਦੀ ਹੈ ਕਿ ਪੁਲਿਸ 'ਚ ਕਿਵੇਂ ਜਾਣਾ। ਕਿਸੇ ਨੇ ਕਹਿਣਾ ਮੈਂ DC ਬਣਨਾ, ਤਾਂ ਜਿਹੜੀ ਡਿਪਟੀ ਕਮਿਸ਼ਨਰ ਨੇ ਉਹ ਦੱਸ ਦੇਣ ਵੀ ਆਹ ਪੜ੍ਹਾਈ ਹੁੰਦੀ ਹੈ, ਇਹ ਤੋਂ ਬਾਅਦ ਇੰਨਾ ਪੜ੍ਹਨਾ ਪੈਂਦਾ, ਇੰਨੇ ਰੈਂਕ ਆ ਜਾਂਦੇ ਨੇ, ਇੰਨੇ ਰੈਂਕ ਤੱਕ ਤੁਹਾਡਾ ਜਿਹੜਾ ਫਿਰ ਸਿਲੈਕਸ਼ਨ ਹੋ ਜਾਂਦੀ ਹੈ, ਤਾਂ ਕਿ ਬੱਚਿਆਂ ਨੂੰ ਮੈਂਟਰ ਮਿਲ ਜਾਣ ਟੀਚਰਾਂ ਤੋਂ ਬਿਨਾਂ ਕਾਮਯਾਬ ਬੰਦੇ ਹੋਰ। ਫਿਰ ਜਦੋਂ ਇਹ ਕਾਮਯਾਬ ਹੋ ਗਿਆ, ਫਿਰ ਇਹਨੂੰ ਅਸੀਂ PCS level ਤੱਕ ਲੈ ਜਾਵਾਂਗੇ, SDM ਜਾਇਆ ਕਰਨ, ਹੈ ਨਾ। ਫਿਰ ਹੋਰ ਵੱਡੇ ਅਫਸਰ ਜਿਹੜੇ ਨੇ ਉਹਨਾਂ ਨੂੰ ਭੇਜਿਆ ਕਰਾਂਗੇ ਕਿ ਸਕੂਲ ਇੱਕ ਇੱਕ ਲੈ ਲਓ ਤੁਸੀਂ, ਉਸ ਸਕੂਲ ਦੇ ਵਿੱਚ ਗੇਟ ਤੇ ਨਾਮ ਲਿਖਿਆ ਜਾਊਗਾ, this school is mentored by ਫਲਾਨਾ ਫਲਾਨਾ ਆਫੀਸਰ। ਔਰ ਜਦੋਂ ਤੁਸੀਂ ਜਾਓਗੇ ਪਿੰਡ 'ਚ, ਪਿੰਡ ਦੇ ਲੋਕ ਵੀ ਆਉਣਗੇ, ਪਿੰਡ ਦੇ ਲੋਕਾਂ ਨਾਲ ਮੁਲਾਕਾਤ ਹੋ ਜੂਗੀ, ਲੋਕਾਂ ਨਾਲ ਮੁਲਾਕਾਤ ਹੋ ਜੂਗੀ, ਉਹ ਕਹਿੰਦੇ SSP ਸਾਡੇ ਬੱਚਿਆਂ ਨੂੰ ਦੱਸਣ ਆਉਂਦਾ ਯਾਰ, ਹੈਂ DSP ਆਇਆ ਯਾਰ ਅੱਜ, ਅੱਜ SP ਆਇਆ। ਸੋ ਉਹਦੇ ਨਾਲ ਬਹੁਤ ਲੋਕਾਂ 'ਚ ਜਿਹੜੀ ਆ ਡਰ ਪਿਆ ਹੋਇਆ ਬੈਠਾ ਹੈ ਨਾ, ਉਹ ਨਿਕਲ ਜੂਗਾ ਤੇ ਉਹਨਾਂ ਨੂੰ ਲੱਗੂਗਾ ਕਿ ਇਹ ਸਾਡੇ ਜਿਹੜੇ ਨੇ ਨਾ ਬੱਚਿਆਂ ਦੀ ਤਰੱਕੀ ਵਾਸਤੇ ਇੱਥੇ ਆਏ ਨੇ। ਬੜੇ ਨਵੇਂ ਨਵੇਂ ਆਈਡੀਏ ਕੱਢ ਰਹੇ ਆ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣ ਵਾਸਤੇ। ਔਰ ਸਭ ਤੋਂ ਵੱਡਾ ਯੋਗਦਾਨ ਤਾਂ ਤੁਹਾਡਾ ਹੀ ਹੋਊਗਾ ਨੰਬਰ 1 ਸੂਬਾ ਬਣਾਉਣ ਵਾਸਤੇ, ਕਿਉਂਕਿ ਲਾਅ ਐਂਡ ਆਰਡਰ ਆ, ਜਿਹੜਾ ਨਸ਼ਿਆਂ ਦਾ ਆ, ਜਿਹੜਾ ਕਰਪਸ਼ਨ ਦਾ ਆ, ਜਿਹੜੇ ਛੋਟੇ ਪੈਟੀ ਕ੍ਰਾਈਮਸ ਨੇ, ਇਹਨਾਂ ਨੂੰ ਰੋਕਣਾ ਤੁਹਾਡਾ ਕੰਮ ਹੈ। ਤੁਹਾਨੂੰ ਕੋਈ ਵੀ ਸਿਫਾਰਿਸ਼ ਨਹੀਂ ਆਊਗੀ, ਕਿਸੇ MLA ਦੀ ਜਾਂ ਮੰਤਰੀ ਦਾ ਮਗਰ ਫੋਨ ਨਹੀਂ ਆਊਗਾ ਕਿ ਮਤਲਬ ਛੱਡ ਦਿਓ ਜੀ ਇਹਨੂੰ, ਆਪਣਾ ਹੀ ਬੰਦਾ ਹੈ। ਇਹ ਉਹ ਅਸੀਂ ਕੀਤਾ ਸੀ ਕਿਸੇ ਸਿਟੀ 'ਚ, ਉਹ 'ਚ ਮੈਂ ਬਣਿਆ ਹੋਇਆ ਹੌਲਦਾਰ। ਮੈਨੂੰ ਕਹਿੰਦਾ, ਤੂੰ ਕੋਈ ਬਹਾਦਰੀ ਦਾ ਕੰਮ ਕੀਤਾ? ਮੈਂ ਕਿਹਾ ਜੀ ਬਹੁਤ ਕੀਤੇ। ਕਹਿੰਦਾ, ਕਿਹੜਾ latest? ਮੈਨੂੰ ਪਤਾ ਲੱਗਿਆ ਵੀ ਨਜਾਇਜ਼ ਭੱਠੀ ਚੱਲੀ ਜਾਂਦੀ ਸ਼ਰਾਬ ਦੀ ਫਲਾਨੇ ਪਿੰਡ। ਮੈਂ ਛਾਪਾ ਮਾਰਿਆ ਜੀ। ਕਹਿੰਦਾ ਜੀ 3 ਬੋਤਲਾਂ ਉਹਨੇ ਕੱਢ ਲਈਆਂ ਸੀ, ਉਹ ਭੱਜ ਗਿਆ ਭੱਠੀ ਛੱਡ ਕੇ।